ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਂ ਤੁਹਾਨੂੰ ਇੱਕ ਹੋਰ ਪ੍ਰਾਣੀ ਜੀ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ ਚਲੋ ਵੇ ਦਿਖਾਉਣਾ ਤੁਹਾਨੂੰ ਇੱਕ ਹੋਰ ਪ੍ਰਾਣੀ ਜੀ ਹੈ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਅੱਜ ਆਪਾਂ ਇਸ ਸੰਦ ਬਾਰੇ ਗੱਲਬਾਤ ਕਰਾਂਗੇ ਜੀ ਪੁਰਾਣੇ ਬੇੜਿਆਂ ਵਿੱਚ ਸੰਦ ਵਰਤਿਆ ਜਾਂਦਾ ਸੀ ਸੋ ਪੁਰਾਣੇ ਬੇੜਿਆਂ ਵਿੱਚ ਜਿਹੜੇ ਪਿੱਤਲ ਦੇ ਪਤੀਲੇ ਹੁੰਦੇ ਦੀ ਉਹਨਾਂ ਵਿੱਚ ਦਾਲ ਸਬਜ਼ੀ ਦੁੱਧ ਵਗੈਰਾ ਗਰਮ ਕੀਤਾ ਜਾਂਦਾ ਸੀ ਦਾਲ ਸਬਜ਼ੀ ਬਣਾਈ ਜਾਂਦੀ ਸੀ ਚਾਹ ਵੀ ਬਣਾਈ ਜਾਂਦੀ ਸੀ ਤੇ ਹੋਰ ਵੀ ਖਾਣ ਵਾਲੇ ਪਦਾਰਥ ਪਿੱਤਲ ਦੇ ਪਤੀਲੇ ਵਿੱਚ ਬਣਾਏ ਜਾਂਦੇ ਸੀ ਸੋ ਕਿੱਲਿਆਂ ਉੱਤੇ ਸਾਰਾ ਖਾਣਾ ਦਾਣਾ ਬਣਾਇਆ ਜਾਂਦਾ ਸੀ ਉਦੋਂ ਗੈਸ ਨਹੀਂ ਸੰਨ ਹੁੰਦੇ ਸੋ ਪਿੱਤਲ ਦੇ ਪਤੀਲੇ ਹੁੰਦੇ ਦੀ ਤੇ ਹੁਣ ਤਾਂ ਸਟੀਲ ਦੇ ਪਤილები ਚੱਲ ਪਏ ਨੇ ਪਰ ਪਹਿਲਾਂ ਹਰੇਕ ਘਰ ਵਿੱਚ ਪਿੱਤਲ ਦੇ ਪਤილები ਮੌਜੂਦ ਹੁੰਦੇ ਸੀ ਚਾਹੇ ਉਹ ਘਰ ਕੋਈ ਗਰੀਬ ਦੀ ਜਹੇ ਅਮੀਰ ਦੀ ਹਰੇਕ ਘਰ ਵਿੱਚ ਪਿੱਤਲ ਦੇ ਪਤილები ਮੌਜੂਦ ਹੁੰਦੇ ਸੀ ਸੋ ਜਦੋਂ ਪਿੱਤਲ ਦਾ ਪਤਿਲਾ ਚੁੱਲੇ ਉੱਤੇ ਰੱਖਿਆ ਹੁੰਦਾ ਸੀ ਤਾਂ ਉਹਦੇ ਜਿਹੜੇ ਕੰਡੇ ਹੁੰਦੇ ਦੀ ਜਿੱਥੇ ਮੂੰਹ ਕੋਲ ਕੰਡੇ ਹੁੰਦੇ ਦੀ ਜਿੱਥੋਂ ਫੜ ਕੇ ਹੋਲਾਇਆ ਜਾਂਦਾ ਸੀ ਉਹ ਜਦੋਂ ਗਰਮ ਹੋ ਜਾਂਦੇ ਦੀ ਤਾਂ ਪਿੱਤਲ ਦੇ ਪਤੀਲੇ ਨੂੰ ਲਾਉਣ ਵਾਸਤੇ ਇਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਦੀ ਇਹ ਪਿੱਤਲ ਦਾ ਜਿਹੜਾ ਪਤੀਲਾ ਹੁੰਦਾ ਸੀ ਉਹਦੇ ਗੜਾਵੇ ਦੇ ਕੋਲ ਇਸਾਂੰਦ ਨੂੰ ਇਸ ਤਰ੍ਹਾਂ ਪਾਇਆ ਜਾਂਦਾ ਸੀ ਫਿਰ ਇੱਥੋਂ ਮਗਰੋਂ ਫੜ ਕੇ ਥੱਲੇ ਲਾਹਤਾ ਜਾਂਦਾ ਸੀ ਸੋ ਇਹ ਸੰਦ ਗਰਮ ਪਤੀਲੇ ਨੂੰ ਕਿਰਲੇ ਉੱਤੇ ਲਾਉਣ ਲਈ ਵਰਤੇ ਜਾਂਦਾ ਸੀ ਸੋ ਅੱਜਕੱਲ ਤਾਂ ਡੱਬੇ ਆ ਗਏ ਨੇ ਜਿਨ੍ਹਾਂ ਦੇ ਕੇ ਹੈਂਡਲ ਲੱਗੇ ਹੁੰਦੇ ਨੇ ਜਿਨ੍ਹਾਂ ਵਿੱਚ ਆਪਾਂ दाल सब्जी ਬਣਾਉਂਦੇ ਆ ਜਾਂ ਚਾਹ ਬਣਾਉਂਦੇ ਆ ਜਾਂ ਦੁੱਧ ਗਰਮ ਕਰਦੇ ਆ ਉਹਦੇ ਹੈਂਡਲ ਲੱਗੇ ਹੁੰਦੇ ਨੇ ਪਲਾਸਟਿਕ ਦਾ ਹੱਥਾ ਲੱਗਿਆ ਹੁੰਦਾ ਤੇ ਉੱਥੋਂ ਵਰਕੇ ਲਾ ਦਿੰਨੇ ਆ ਪਰ ਪਹਿਲੇ ਸਮਿਆਂ ਵਿੱਚ ਇਹ ਹੈਂਡਲ ਨਹੀਂ ਸਨ ਹੁੰਦੇ। ਤਪਦੀਲੇ ਲਾਉਣ ਵਾਸਤੇ ਇਸ ਸੰਦ ਦੀ ਵਰਤੋਂ ਕੀਤੀ ਜਾਂਦੀ ਸੀ। ਜੇ ਕਿਸੇ ਵੀਰ ਭੈਣ ਨੂੰ ਇਸ ਸੰਦ ਦਾ ਨਾਮ ਪਤਾ ਹੋਵੇ ਤਾਂ ਜਰੂਰ ਕਮੈਂਟਾਂ ਵਿੱਚ ਦੱਸਣਾ। ਸੋ ਇਹ ਜਿਹੜਾ ਸੰਦ ਹੁੰਦਾ ਸੀ ਇਹ ਲੋਹੇ ਦੇ ਬਣਿਆ ਹੁੰਦਾ ਵੀ ਲੋਹੇ ਦੇ ਸਰੀਆਂ ਦਾ ਬਣਿਆ ਹੁੰਦਾ ਵੀ। ਸੋ ਇਹਨੂੰ ਜੇ ਤਿਆਰ ਕਰਦੇ ਹੁੰਦੇ ਸੀ ਉਹ ਪਿੰਡ ਦੇ ਲੁਹਾਰ ਮਿਸਤਰੀ ਜਾਂ ਫਿਰ ਗੱਡੀਆਂ ਵਾਲੇ ਜੋ ਕਿ ਰਾਜਸਥਾਨ ਤੋਂ ਆਉਂਦੇ ਨੇ ਉਹ ਇਹਨੂੰ ਤਿਆਰ ਕਰਦੇ ਹੁੰਦੇ ਸੀ ਸੋ ਅੱਜਕੱਲ ਇਹ ਸੰਦ ਦੀ ਵਰਤੋਂ ਨਹੀਂ ਕੀਤੀ ਜਾਂਦੀ ਕਿਉਂਕਿ ਹੁਣ ਹੈਂਟਰਾਂ ਵਾਲੇ ਡੱਬੇ ਆ ਗਏ ਨੇ ਜਿਸ ਕਰੰਦ ਜਿਸ ਕਰਕੇ ਸੰਦ ਦੀ ਜ਼ਰੂਰਤ ਨਹੀਂ ਰਹੀ ਤੇ ਸੰਦ ਹੌਲੀ-ਹੌਲੀ ਘਰਾਂ ਵਿੱਚੋਂ ਉਲੋਪੰਦਾ ਜਾ ਰਿਹਾ ਸੋ ਹੋਰ ਵੀ ਬਹੁਤ ਸਾਰੇ ਪ੍ਰਾਤਨ ਸੰਦ ਨੇ ਭਾਂਡੇ ਨੇ ਤੇ ਖੇਤੀਬਾੜੀ ਦੇ ਸੰਦ ਨੇ ਜਿਹੜੇ ਕਿ ਹੌਲੀ-ਹੌਲੀ ਉਲੋਪੰਦੇ ਜਾ ਰਹੇ ਨੇ ਤੇ ਨਵੀਂ ਤਕਨੀਕ ਆਉਂਦੀ ਜਾ ਰਹੀ ਆ ਸੋ ਇਹ ਸੰਦ ਗਰਮ ਪਤੀਲਾ ਜਾਂ ਚੁੱਲ੍ਹੇ ਉੱਤਰ ਲਾਉਣ ਲਈ ਜਦੋਂ ਲਾਉਂਦੇ ਹੁੰਦੇ ਓਦੋਂ ਵਰਤਿਆ ਜਾਂਦਾ ਸੀ ਸੋ ਪਹਿਲਾਂ ਵੀ ਮਾਦਾ ਚੁੱਕਿਆ ਲੋਹੇ ਦਾ ਬਣਿਆ ਹੁੰਦਾ ਸੀ ਲੋਹੇ ਦੇ ਸਰੀਆਂ ਦਾ ਬਣਿਆ ਬਣਿਆ ਹੁੰਦਾ ਸੀ ਤੇ ਅੱਜ ਕੱਲ ਇਹ ਸੰਦ ਘੱਟ ਹੀ ਦੇਖਣ ਨੂੰ ਮਿਲਦਾ ਸੋ ਇਹ ਸੰਦ ਵੀ ਮੈਂ ਆਪਣੇ ਭਾਈ ਆਨੰਦ ਸਿੰਘ ਬੜਾਏ ਚ ਬਰਾਸਤੀ ਮਿਊਜ਼ੀਅਮ ਵਿੱਚ ਸੌਂਪ ਕੇ ਰੱਖਿਆ ਹੋਇਆ ਤਾਂ ਕਿ ਹੁਣ ਵਾਲੀਆਂ ਪੀੜ੍ਹੀਆਂ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਜਾ ਸਕੇ ਤੇ ਉਹ ਚੀਜ਼ਾਂ ਨੂੰ ਨਵੀਂ ਪਨੀਰੀ ਨੂੰ ਦਿਖਾਈਆਂ ਜਾ ਸਕਣ ਸੋ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮੈਂ ਆਪਣੇ ਭਾਈ ਆਨੰਦ ਸਿੰਘ ਬੜਾਏ ਚ ਬਰਾਸਤੀ ਮਿਊਜ਼ੀਅਮ ਵਿੱਚ ਸੌਂਪ ਕੇ ਰੱਖਿਆ ਹੋਇਆ ਹੈ ਜੇਕਰ ਦੇਖਣੀਆਂ ਹੁਣ ਤਾਓ ਮੇਰੇ ਨਾਲ 752781887 ਨੰਬਰ ਤੇ ਸੰਪਰਕ ਕਰਕੇ ਆ ਸਕਦਾ ਤੇ ਦੇਖ ਸਕਦਾ ਤੇ ਇਹਨਾਂ ਬਾਰੇ ਜਾਣਕਾਰੀ ਵੀ حاصل ਕਰ ਸਕਦਾ ਸੋ ਜੇ ਮੇਰੇ ਬਲੌਗ ਵਧੀਆ ਲੱਗਦੇ ਹੁੰਦੇ ਨੇ ਤਾਂ ਕਿਰਪਾ ਕਰਕੇ ਪਿਆਰੇ ਪਿਆਰੇ ਕਮੈਂਟ ਜਰੂਰ ਕਰਿਆ ਕਰੋ ਤੇ ਲਾਇਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ ਤੇ ਜੇ ਕਿਸੇ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕਰ ਛੇਤੀ ਪਹੁੰਚ ਜਾਣਾ ਤੇ ਪ੍ਰਾਤਨ ਚੀਜ਼ਾਂ ਬਾਰੇ ਜਾਣਕਾਰੀ ਤੁਹਾਨੂੰ ਹਾਸਲ ਹੋ ਸਕੇ ਸੋ ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਇਹ ਸੋ ਸ਼ੋਰੀ ਇਟੀ ਬਾਰੇ ਜਾਣਕਾਰੀ ਦੇਣੀ ਸੀ ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਵਲੌਗ ਵੀ ਵਧੀਆ ਲੱਗਿਆ ਹੋਵੇਗਾ ਸੋ ਆਉਣ ਵਾਲੇ ਵਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪ੍ਰਾਣੀ ਚੀਜ਼ ਦਿਖਾਵਾਂਗਾ ਸੋ ਵਲੌਗ ਨੂੰ ਪੂਰਾ ਦੇਖਣ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ ਸੋ ਮਿਲਾਂਗੇ ਕਿਸੇ ਦਿਨ ਫੇਰ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਵਾਦ ਜੀ